ਕਿਸਾਨ ਜਥੇਬੰਦੀਆਂ ਦੇ ਕਈ ਮਸਲਿਆਂ ਨੂੰ ਲੈ ਕੇ ਹਜੇ ਤੱਕ ਸਰਕਾਰ ਹੱਲ ਨਹੀਂ ਕਰ ਰਹੀ ਤੇ ਜਿਸ ਤੋਂ ਬਾਅਦ ਹੁਣ ਫਿਰ ਤੋਂ ਕਿਸਾਨ ਜਥੇਬੰਦੀਆਂ ਵੋਟਾਂ ਤੋਂ ਪਹਿਲਾਂ ਪੂਰਨ ਤੌਰ ਤੇ ਭੜਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੀਜੇਪੀ ਦਾ ਵਿਰੋਧ ਹੋ ਰਿਹਾ ਹੈ ਤੇ ਹੁਣ ਮੰਤਰੀ ਮੀਤ ਹੇਅਰ ਨੂੰ ਲੈ ਕੇ ਵੀ ਸਿੱਧੀ ਚੇਤਾਵਨੀ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੇ ਦੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਾਗੀਰ ਮਸਲੇ ਤੇ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਤੇ ਜਿਸ ਤੋਂ ਬਾਅਦ ਸਮਾਂ ਮੰਗਿਆ ਗਿਆ ਸੀ ਤੇ ਜਿਸ ਦੇ ਦੌਰਾਨ ਹਜੇ ਤੱਕ ਕੋਈ ਵੀ ਇਸ ਸਮੱਸਿਆ ਦਾ ਹੱਲ ਨਹੀਂ ਹੋਇਆ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਭੜਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਦੌਰਾਨ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਧੂਰੀ ਬਲਾਕ ਦੇ ਸੰਗਰੂਰ ਇਸ ਹਲਕੇ ਦੇ ਪਿੰਡ ਜਹਾਂਗੀਰ ਦੀ ਜ਼ਮੀਨੀ ਮਸਲਾ ਹੈ, ਜਿਹੜਾ ਇੱਕ ਸਾਲ ਤੋਂ ਲਟਕਦਾ ਰਿਹਾ, ਪ੍ਰਸ਼ਾਸਨ ਦੇ ਧਿਆਨ 'ਚ ਹੈ। ਇੱਕ ਲੜਕੀ ਹੈ ਕਿਰਨਜੀਤ, ਜਿਹਦਾ ਪਿਤਾ ਗੁਰਚਰਨ ਸਿੰਘ ਦੀ ਡੈਥ ਹੋ ਗਈ। ਉਹਦੀ ਜ਼ਮੀਨ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਜ਼ਮੀਨ ਮਾਫੀਆ ਦਾ ਉਹ ਕਹਾਉਂਦਾ, ਉਹਨੇ ਨੱਪੀ ਹੋਈ ਹੈ ਜਬਰੀ। ਉਹ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ। ਉਹ ਹੱਕ ਜਦੋਂ ਕੋਰਟਾਂ ਕਾਟਾਂ ਦੇ ਵਿੱਚ ਉਹਦੇ ਹੱਕ 'ਚ ਕੋਈ ਦੇ ਹੱਕ 'ਚ ਫੈਸਲੇ ਹੋਏ ਹੋਏ ਆ ਤੇ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਹੋਈ ਹੈ, ਸਾਰੀ ਗੱਲਬਾਤ ਸਾਰੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਪ੍ਰਸ਼ਾਸਨ ਵੀ ਮੰਨਿਆ, ਬਿਲਕੁਲ ਨਹੀਂ ਸੀ ਮੰਨਿਆ, ਡੀਸੀ ਤੇ ਐਸਐਸਪੀ ਦਾ ਮੰਨਿਆ ਵੀ ਹਾਂ ਤੁਹਾਡਾ ਮਸਲਾ ਜਾਇਜ਼ ਹੈ, ਕੁੜੀ ਦੀ ਹੱਕਦਾਰ, ਉਹਨੂੰ ਕਬਜ਼ਾ ਦਵਾਇਆ। ਪਰ ਇੱਕ ਸਾਲ ਹੋ ਗਿਆ ਲਟਕਦੇ ਨੂੰ, ਇਹ ਮਸਲੇ ਦਾ ਹੱਲ ਨਹੀਂ ਹੋਇਆ। ਇਹ ਮਸਲਾ ਹੁਣ ਅਸੀਂ ਮੀਤ ਹੇਅਰ ਕੋਲ ਵੀ ਰੱਖਿਆ, ਕਿਉਂਕਿ ਅਸੀਂ ਜਦੋਂ ਪਹਿਲਾਂ ਦਿੱਤੇ ਨੇ ਚੇਤਾਵਨੀ ਪੱਤਰ ਮੰਡੀਆਂ ਦੇ ਸੰਬੰਧ, ਉਸ ਦਿਨ ਇਹਦੇ ਘਰ ਮੂਹਰੇ ਵੀ ਆਏ ਸੀ। ਇਹਦੇ ਵੀ ਧਿਆਨ ਚ ਰਹੇ ਨੇ, 15 ਦਿਨ ਮੰਗੇ, ਸਾਰੀ ਗੱਲਬਾਤ ਸੁਣ ਕੇ ਪੜ੍ਹ ਕੇ, ਤੇ 15 ਦਿਨ ਦੀ ਜਗ੍ਹਾ ਤੇ ਅੱਜ ਮੇਰੇ ਖਿਆਲ 17-18 ਦਿਨ ਹੋ ਗਏ, ਇਹ ਮਸਲਾ ਵੀ ਉਹਨਾਂ ਨੇ ਹੱਲ ਨਹੀਂ ਕੀਤਾ। ਜਿਸ ਕਰਕੇ ਅਸੀਂ ਫੈਸਲਾ ਕੀਤਾ ਜਥੇਬੰਦੀ ਨੇ ਕਿ ਅੱਜ ਤੋਂ 15 ਦਿਨ ਨੂੰ ਹੋਰ ਦੇ ਕੇ, ਅੱਜ 20 ਤਰੀਕ ਹੈ, 5 ਮਈ ਨੂੰ ਉਹਦੇ ਬਾਹਰ ਦੇ ਅੱਗੇ ਪੱਕਾ ਧਰਨਾ ਮਾਰਿਆ ਜਾਊਗਾ। ਉਹ ਜਿੱਥੇ ਵੀ ਪਿੰਡਾਂ 'ਚ ਜਾਊਗਾ ਉਹਦਾ ਵਿਰੋਧ।
ਅੱਜ ਕਿਸੇ ਮੰਤਰੀ ਨਾਲ ਜਾਂ ਕਿਸੇ ਨਾਲ ਮੀਟਿੰਗ ਹੋਈ ਜਾਂ ਜੈਸੇ ਮੁੱਖ ਮੰਤਰੀ ਦਾ ਏਰੀਆ ਧੂਰੀ ਹੈ ਹਲਕਾ, ਕਿਸੇ ਨਾਲ ਗੱਲ ਹੋਈ?
ਨਹੀਂ, ਕਿਸੇ ਨਾਲ ਮੀਟਿੰਗ ਨਹੀਂ ਹੋਈ। ਉਸੇ ਨਾਲ ਮੀਟਿੰਗ, ਮੀਤ ਹੇਅਰ ਨਾਲ ਮੀਟਿੰਗ ਉਦੋਂ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਵੀ ਉਹਦੇ ਨਾਲ ਕੱਲ੍ਹ ਮਿਲੇ, ਪਰਸੋਂ ਸਾਡਾ ਇੱਕ ਡੈਪੂਟੇਸ਼ਨ ਉਹਨਾਂ ਨੂੰ ਫਿਰ ਮਿਲਿਆ, ਉਹਦੇ ਕੋਈ ਗੱਲ ਰਾਹ ਨਹੀਂ।
ਕੱਲੇ ਮੀਤ ਤੱਕ ਰਹੋ ਕਿ ਹੋਰ ਵੀ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ?
ਇਹ ਸਰਕਾਰ ਦੇ ਖਿਲਾਫ ਵੀ ਹੈ ਤਾਂ ਆਮ ਆਦਮੀ ਦਾ ਤਾਂ ਸੰਕੇਤ ਹੈ, ਜੇ ਕਿਉਂਕਿ ਉਹਨਾਂ ਦਾ ਹਲਕਾ ਉਹ ਚੋਣ ਲੜ ਰਹੇ ਨੇ ਇਸ ਹਲਕੇ ਦੇ ਵਿੱਚੋਂ, ਉਹਨਾਂ ਨੇ ਲੋਕਾਂ 'ਚ ਜਾਣਾ ਹੈ, ਉਹਨਾਂ ਦਾ ਇਹ ਮੌਕਾ ਹੈ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣ ਦਾ, ਤੇ ਸਾਡਾ ਇਹ ਮੌਕਾ ਹੈ ਆਪਣੀ ਸਮੱਸਿਆ ਦਾ ਫੌਰੀ ਹੱਲ ਕਰਾਉਣ ਦਾ।
ਕੀ ਮੀਤ ਹੇਅਰ ਦੀ ਪਿੰਡ ਪਿੰਡ ਉਹ ਹੋਊਗਾ ਵਿਰੋਧ?
ਹਾਂਜੀ ਹਾਂ, ਪਿੰਡ ਪਿੰਡ।
ਹਾਂ, ਜਿੱਥੇ ਵੀ ਜਾਊਗਾ।
ਦੇਖੋ, ਅਸੀਂ ਜਥੇਬੰਦੀ ਦੀ ਸਾਰੀ ਸੂਬੇ ਦੀ ਟੀਮ ਆ, ਸਾਡੇ ਜ਼ਿਲ੍ਹੇ ਅਹੁਦੇਦਾਰ ਹੈਗੇ ਆ। ਜੇ ਪੂਰਾ ਹੀ ਰੋਸ ਹੈ, ਰੋਸ ਇਸ ਗੱਲ ਕਰਕੇ ਹੈ ਕਿ ਕੋਰਟ ਨੇ ਫੈਸਲਾ ਕੀਤਾ ਹੋਵੇ, ਕਿਹੜੇ ਪਟਵਾਰੀ ਨੂੰ ਜਾਂ ਤਹਿਸੀਲਦਾਰ ਨੂੰ ਅਧਿਕਾਰ ਹੈ ਕਿ ਉਹਦਾ ਕੋਰਟ ਦਾ ਫੈਸਲਾ ਲੱਦ ਕੇ ਉਹ ਜਿਹੜਾ ਸਾਬਕਾ ਸਰਪੰਚ ਆ ਗੁਰਚਰਨ ਸਿੰਘ, ਉਹਦੇ ਨਾਂ ਇੰਤਕਾਲ ਚੜਾ ਦੇ, ਉਸ ਮੌਕੇ ਚੜਾ ਦੇ ਜਿੱਦੇ ਕੋਰਟ ਲੱਗੀ ਨਹੀਂ, ਛੁੱਟੀ ਦਾ ਦਿਨ ਹੈ ਤੇ ਕਰੋਨਾ ਵੇਲੇ ਤਾਂ ਅਸੀਂ ਲੋਕ ਉਹ ਨਹੀਂ ਸੀ ਬਾਹਰ ਨਿਕਲ ਰਹੇ, ਉਸ ਮੌਕੇ ਕੀਤਾ ਹੋਇਆ।
ਸਾਡੇ ਨਾਲ ਸਾਲ ਤੋਂ ਪਹਿਲਾਂ ਵਾਅਦਾ ਕੀਤਾ ਪ੍ਰਸ਼ਾਸਨ ਨੇ, ਐਸਐਸਪੀ ਤੇ ਡੀਸੀ ਸਾਹਿਬ ਨੇ, ਕਿ ਸਾਨੂੰ 2 ਮਹੀਨੇ ਦਿਓ, ਸਾਨੂੰ ਕਿਹੜਾ 45 ਲਾਉਣੀ ਪਊ, ਕਿਉਂਕਿ ਅਸੀਂ ਉਹ ਝੋਨਾ ਬੀਜ ਲਿਆ ਸੀਗਾ ਵੀ ਉਸ ਪਰਿਵਾਰ ਤੋਂ ਦਾ ਵੀ ਆ ਜਾਓ ਭਾਈ ਜਿਹਨੇ ਦੇਖਣਾ ਹੈ। ਸਾਨੂੰ ਕਹਿੰਦੇ ਵੀ 45 ਲਾਉਣੀ ਪਊ, ਪਰ 2 ਮਹੀਨਿਆਂ ਬਾਅਦ ਤੁਹਾਡੇ ਨਾਲ ਹੋ ਜਾਊ। ਅਸੀਂ ਮੰਨਿਆ ਵੀ ਚੱਲ ਵੀ ਇੱਕ ਫਸਲ ਦੀ ਗੱਲ ਹੈ। ਸਾਡਾ ਖੜਾ ਝੋਨਾ ਸੁੱਕਿਆ ਜਿਹਦਾ ਜਿਹੜਾ ਅਸੀਂ ਕਬਜ਼ਾ ਲੈ ਲਿਆ ਸੀਗਾ। ਉਸ ਤੋਂ ਬਾਅਦ ਸਾਲ ਲੰਘ ਗਿਆ। ਹੁਣ ਜਦੋਂ ਅਸੀਂ ਮੀਤ ਹੇਅਰ ਸਾਹਿਬ ਨੂੰ ਮਿਲੇ ਆ, ਉਹਨਾਂ ਦੇ ਨਾਲ ਪਟਵਾਰੀ ਸਾਹਿਬ ਸੀ ਇੱਕ, ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ, ਉਹ ਕਹਿੰਦੇ ਵੀ ਤੁਹਾਡੀ ਗੱਲ ਠੀਕ ਹੈ ਜਮਾਂ। ਸਾਨੂੰ ਵਾਅਦਾ ਕਰਕੇ ਸਾਡੇ ਬੈਠਿਆਂ ਤੋਂ 3-4 ਨੂੰ ਫੋਨ ਵੀ ਕਰਦੇ, ਡੀਸੀ ਸਾਹਿਬ ਨੂੰ ਵੀ ਕਰਦਾ ਫੋਨ, ਤਾਂ ਵਾਲਿਆਂ ਨੂੰ ਕਿਸੇ ਨੂੰ ਹੋਰ ਨੂੰ ਵੀ ਕੀਤਾ। ਜਿਵੇਂ ਸਾਡੀ ਫੋਨਾਂ 'ਚ ਤਾਂ ਖਾਸੀ ਤਸੱਲੀ ਕਰਾਈ ਉਹਨਾਂ ਨੇ, ਪਰ ਅਮਲ ਦੇ ਵਿੱਚ ਡੱਕੇ ਨਹੀਂ। ਨਾ ਤਹਿਸੀਲਦਾਰ ਦੇ ਉੱਤੇ ਪਟਵਾਰੀ ਦੇ ਖਿਲਾਫ ਤਾਂ ਕੀ ਕਾਰਵਾਈ ਹੋਣੀ ਹੈ, ਜਿਹਨੇ 44 ਦਫਾ ਦੇ 45 ਲੱਗੀ ਤੋਂ ਜਦੋਂ ਉਹ ਟਰਾਂਸਫਾਰਮਰ ਲਾ ਲਿਆ। ਨਹੀਂ ਬਣਦਾ ਸੀ ਵੀ 45 ਤੋੜ ਤੇ ਨੂੰ ਫੜ ਕੇ ਅੰਦਰ ਕਰਦੇ। ਇਨਸਾਫ ਦੀ ਗੱਲ ਸੀ ਵੀ ਤਹਿਸੀਲਦਾਰ ਤੇ ਪਟਵਾਰੀ ਨੂੰ ਫੜ ਕੇ ਅੰਦਰ ਕਰਦੇ, ਜਿਹੜੀ ਜ਼ਮੀਨ ਦੀ ਮਾਲਕ ਉਹਨੂੰ ਉਹ ਦਿੰਦੇ। ਦੂਜੀ ਜਿਹੜੀ ਜ਼ਮੀਨ ਹੈ 9 ਵਿੱਘੇ, ਉਹਦੇ ਚਾਚੇ ਦੀ ਹੈ, ਉਹਨੇ ਇਹਨੂੰ ਦਿੱਤਾ ਹੋਇਆ, ਮੁਖਤਿਆਰਨਾਮਾ ਦਿੱਤਾ ਹੋਇਆ, ਯਾਨੀ ਉਹਦੇ 'ਚ ਵੀ ਵੰਡਣ ਵਾਸਤੇ ਹਜੇ ਰੋਕ ਲੱਗੀ ਹੋਈ ਹੈ ਇੱਕ ਹਿਸਾਬ ਨਾਲ। ਤੇ ਅੱਜ ਉਹੀ ਜਿਹੜਾ ਇਹ ਗੁਰਚਰਨ ਹੈ ਸਾਬਕਾ ਸਰਪੰਚ ਹੈ, ਇਹਨਾਂ ਦੇ ਚੋਣ ਦਫ਼ਤਰ 'ਚ ਬੈਠਾ ਆਪ ਵਾਲਿਆਂ ਦੇ, ਇਸ ਕਰਕੇ ਉਹ ਬਹੁਤ ਵੱਧ ਪਿਆਰਾ ਹੋ ਗਿਆ। ਤੇ ਜਦੇ ਅਸੀਂ ਮਿਲਣਾ ਸੀਗਾ, ਕਹਿੰਦਾ ਸਾਨੂੰ ਤਾਂ ਲੱਗਿਆ ਵੀ ਕੋਈ ਆਮ ਲੋਕਾਂ ਦੀ ਕੋਈ ਹੈਗਾ। ਅਸੀਂ ਉਹਦੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਤੁਸੀਂ ਆਹ ਜਿਹੜੀ ਥਾਂ ਤੇ ਬੈਠੇ ਹੋ ਥੱਲੇ ਤੁਹਾਡੇ ਧਰਤੀ ਹੈ, ਤੁਹਾਨੂੰ ਆਮ ਲੋਕਾਂ ਨੇ ਬਹਾਇਆ ਇੱਥੇ। ਹੁਣ ਜਿਹੜੇ ਤੁਹਾਨੂੰ ਆਮ ਦੇਖਣ ਲੱਗ ਗਏ ਜਾਂ ਕੀੜੇ ਮਕੌੜੇ ਦੇਖਣ ਲੱਗ ਗਏ ਜੇ ਕਹਿਣਾ। ਹੁਣ
ਪਿਛਲੇ ਦਿਨਾਂ 'ਚ ਮੰਤਰੀ ਨਾਲ ਮੁਲਾਕਾਤ ਵੀ ਹੋਈ ਸੀ ਜੀ, ਕੋਈ ਮੀਟਿੰਗ ਰੱਖੀ ਗਈ?
ਪਹਿਲਾਂ ਤਾਂ ਉਹਦੀ ਹੋਈ ਹੈ ਜੀ ਮੀਟਿੰਗ, ਜਦੋਂ ਉਹਦੇ ਬਾਹਰ 'ਚ ਬੈਠੇ ਸੀਗੇ,
4 ਤਰੀਕ ਨੂੰ ਹੋਈ ਪਹਿਲਾਂ,
ਇਹ ਹਾਂ 4 ਨੂੰ ਹੋਈ ਹੈ। ਉਸ ਤੋਂ ਬਾਅਦ ਇਹ ਆ 2-3 ਦਿਨ ਹੋ ਗਏ ਮੈਨੂੰ, ਡੇਢ ਦਾ ਸ਼ਾਇਦ ਪਰਸੋਂ ਹੋਈ ਹੈ।
ਪਰਸੋਂ ਸ਼ਾਮ ਨੂੰ ਮਿਲੇ।
ਇਹ ਸਾਡੇ ਜ਼ਿਲ੍ਹੇ ਵਾਲੇ ਮਿਲੇ, ਸਾਡੇ ਸੂਬੇ ਦੇ ਆਗੂ ਹੈਗੇ ਆ ਜਗਤਾਰ ਸਿੰਘ ਕਾਲਾ ਝਾੜ, ਇਹ ਮਿਲੇ ਆ। ਜਦ ਉਹਨੂੰ ਕਿਹਾ ਵੀ ਯਾਰ ਜ਼ਮੀਨ ਦੀ ਗੱਲ ਤਾਂ ਤੁਸੀਂ ਕਦੋਂ ਕਰਕੇ, ਤੁਹਾਨੂੰ ਸਮਝ ਨਹੀਂ ਆਉਂਦੀ। ਭਲਾ ਇਹ ਜਿਹਨੇ ਟਰਾਂਸਫਾਰਮਰ ਲਾ ਲਿਆ ਉਹ ਤੇ ਵੀ ਪਰਚਾ ਦਰਜ ਨਹੀਂ,
ਟਰਾਂਸਫਾਰਮਰ ਰੱਖਿਆ ਗਿਆ।
ਨਾ ਟਰਾਂਸਫਾਰਮਰ ਰੱਖਿਆ ਗਿਆ। ਜਿਹਦੇ ਡੀਸੀ ਨਾ ਹੋਈ, ਉਹਨੇ ਤਾਂ ਫੋਨ ਮਾਰਿਆ ਬਿਜਲੀ ਵਾਲਿਆਂ ਨੂੰ, ਕਹਿੰਦੇ 3 ਵਜੇ ਤੁਹਾਡਾ ਟਰਾਂਸਫਾਰਮਰ ਟੁੱਟ ਗਿਆ।
29 ਮਾਰਚ ਦੀ ਗੱਲ ਆ।
ਇਹ 29 ਮਾਰਚ ਦੀ ਗੱਲ, ਜੇ
ਹੁਣ ਜਿਹੜਾ ਐਲਾਨ ਕੀਤਾ, ਹੁਣ ਪੂਰਾ ਵਿਰੋਧ ਕੀਤਾ ਜਾਊਗਾ ਆਉਣ ਵਾਲੇ ਦਿਨਾਂ 'ਚ ਨਾ?
ਕੋਈ ਰੌਲਾ ਹੀ ਨਹੀਂ ਹੈਗਾ, ਵਿਰੋਧ ਨਹੀਂ ਚੰਗਿਆੜ ਕਢਾ ਦਿਆਂਗੇ।
ਕਿੰਨੇ ਦਿਨਾਂ ਦਾ ਟਾਈਮ ਦਿੱਤਾ?
ਅਸੀਂ 5 ਦਾ ਦਿੱਤਾ ਹੋਇਆ ਧਰਨਾ ਸ਼ੁਰੂ ਕਰਾਂਗੇ ਇਹਦੇ ਬਾਅਦ ਚ, ਤੇ ਉਦੋਂ ਤੋਂ ਹੀ ਇਹ ਜਿਹੜੇ ਪਿੰਡਾਂ ਜਾਊਗਾ ਉੱਥੇ ਤਾਂ ਵਿਰੋਧ ਕਰਨਾ ਹੀ ਹੈ। ਦੂਜੇ ਜਿਹੜੇ ਪਿੰਡ ਕੋਈ ਬਚਦੇ ਵੀ ਹੋਣ, ਅਸੀਂ ਸਾਰੇ ਪਿੰਡਾਂ ਜਾ ਕੇ ਆਪਣੀ ਰਾਮ ਕਹਾਣੀ ਦੱਸਾਂਗੇ ਲੋਕਾਂ ਨੂੰ ਕਿ ਆਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਭਾਈ ਪਿੰਡਾਂ 'ਚ ਚੱਲੂ ਤਾਂ ਸੱਥਾਂ 'ਚ ਚੱਲੂ, ਆਹ ਸੁਣਦੀ ਹੈ।